ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਤੇ ਇੱਥੇ ਟਾਈਮ ਸੀ ਤਕਰੀਬਨ 7:30 ਦਾ ਟਾਈਮ ਸੀਗਾ, 7:15, 7:30 ਦੇ ਕਰੀਬ ਟਾਈਮ ਹੋਊਗਾ। ਤੇ ਮੈਂ ਪਾ ਰਹੀ ਸੀ ਕੱਪੜੇ ਸੁੱਕਣੇ, ਕੱਪੜੇ ਵਾਸ਼ ਹੋ ਚੁੱਕੇ ਸੀ। ਅੱਜ ਥੋੜ੍ਹਾ ਲੇਟ ਧੋਤੇ ਗਏ ਕਿਉਂਕਿ ਰਾਤ ਮੈਂ ਮਸ਼ੀਨ ਔਨ ਨਹੀਂ ਕਰੀ, ਕੱਪੜੇ ਮਸ਼ੀਨ 'ਚ ਪਾਤੇ ਸੀ ਪਰ ਔਨ ਨਹੀਂ ਕਰੀ, ਔਨ ਸਵੇਰੇ ਉੱਠ ਕੇ ਕਰੀ ਆ। ਫਿਰ ਜਿੰਨਾ ਟਾਈਮ ਵਿੱਚ ਕੱਪੜੇ ਧੋਤੇ ਗਏ ਓਨਾ ਟਾਈਮ ਮੈਂ ਅੰਦਰ ਆਪਣੇ ਕਿਚਨ ਦਾ ਕੰਮ ਕਰ ਲਿਆ। ਦਾਲ ਸਬਜ਼ੀ ਬਣਾਉਣੀ ਸੀ, ਉਹ ਬਣ ਗਈ, ਭਾਂਡੇ ਭੁੰਡੇ ਹੋ ਗਏ, ਚਾਹ ਪਾਣੀ ਦਾ ਕੰਮ ਹੋ ਗਿਆ, ਆਟਾ ਵਗੈਰਾ ਗੁੰਨਤਾ। ਓਨੇ ਟਾਈਮ 'ਚ ਮੈਂ ਚਲੋ ਅੰਦਰਲਾ ਕੰਮ ਕਰ ਲਿਆ, ਇੰਨੇ ਟਾਈਮ 'ਚ ਬਾਹਰ ਕੱਪੜੇ ਧੋਤੇ ਗਏ ਅਤੇ ਹੁਣ ਕੱਢ ਕੇ ਮਸ਼ੀਨ 'ਚੋਂ ਕੱਪੜੇ ਪਾ ਦਾਂਗੇ ਸੁੱਕਣੇ। ਅਤੇ ਮੌਸਮ ਅੱਜ ਮਿਕਸ ਜਿਹਾ ਮੌਸਮ ਸੀ, ਥੋੜ੍ਹੇ ਥੋੜ੍ਹੇ ਬੱਦਲ ਵੀ ਸੀ, ਹਵਾ ਵੀ ਚੱਲ ਰਹੀ ਸੀ, ਮੱਧਮ ਜਿਹੀ ਧੁੱਪ ਵੀ ਸੀ। ਅਤੇ ਫਿਰ ਮੈਂ ਕਿਹਾ ਚਲੋ ਕੱਪੜੇ ਟਾਈਮ ਨਾਲ ਸੁੱਕ ਜਾਣਗੇ, ਸੁੱਕਣੇ ਪਾ ਆਵਾਂ, ਹਵਾ ਜਿਹੀ ਨਿਕਲ ਜੂਗੀ, ਸੁੱਕ ਜਾਣਗੇ। ਕਿਉਂਕਿ ਜਦੋਂ ਮੌਸਮ ਇਹੋ ਜਿਹਾ ਹੋਵੇ ਨਾ, ਮਨ 'ਚ ਸਭ ਤੋਂ ਪਹਿਲਾਂ ਆਪਣੇ ਲੇਡੀਜ਼ ਮਨ 'ਚ ਇਹੀ ਸਵਾਲ ਆਉਂਦਾ ਵੀ ਮੌਸਮ ਨਾ ਖਰਾਬ ਹੋਵੇ, ਕੱਪੜੇ ਸੁੱਕ ਜਾਣ। ਮੈਂ ਤਾਂ ਇਹੀ ਕਹਿੰਦੀ ਹੁੰਦੀ ਹਾਂ ਵੀ ਰੱਬਾ ਘੰਟਾ 2 ਘੰਟੇ ਵਧੀਆ ਮੌਸਮ ਕਰਦਾ, ਚਾਹੇ ਜਮਾਂ ਤੇਜ਼ ਧੁੱਪ ਕੱਢ ਲਾ, ਵੀ ਕੱਪੜੇ ਸੁੱਕ ਜਾਣ ਇੱਕ ਵਾਰੀ, ਫੇਰ ਚਾਹੇ ਉਦੋਂ ਬਾਅਦ ਜਿਵੇਂ ਮਰਜ਼ੀ ਮੌਸਮ ਹੋਈ ਚੱਲੇ, ਫਿਰ ਕੋਈ ਟੈਨਸ਼ਨ ਨਹੀਂ। ਕਿਉਂਕਿ ਕੱਪੜੇ ਨਾ ਧੁੱਪ 'ਚ ਸੁਕਾ ਕੇ ਹੀ ਵਧੀਆ ਲੱਗਦੇ ਨੇ। ਧੁੱਪੇ ਜਿਹੜੇ ਸੁੱਕੇ ਹੋਏ ਕੱਪੜੇ ਹੁੰਦੇ ਨੇ, ਕਿਸੇ ਟਾਈਪ ਦੀ ਸਮੈਲ ਨਹੀਂ ਉਹਦੇ ਵਿੱਚ ਰਹਿੰਦੀ ਹੈਗੀ ਅਤੇ ਟਾਈਮ ਨਾਲ ਸੁੱਕ ਜਾਂਦੇ ਨੇ। ਟਾਈਮ ਨਾਲ ਆਪਾਂ ਕੱਪੜੇ ਲਾਹ ਕੇ ਅੰਦਰ ਰੱਖ ਦਿੰਦੇ ਹਾਂ, ਸੰਭਾਲ ਦਿੰਦੇ ਹਾਂ। ਨਹੀਂ ਫਿਰ ਉਹੀ ਆਪਣਾ ਕੰਮ ਵਧਿਆ ਰਹਿੰਦਾ, ਕਦੇ ਅੰਦਰ ਕਦੇ ਬਾਹਰ, ਆਹ ਸੁੱਕ ਗਿਆ, ਆਹ ਗਿੱਲਾ ਰਹਿ ਗਿਆ, ਇਹਨੂੰ ਪਲਟਾ ਦਿਉ, ਕੰਮ ਜਿਹਾ ਵਧੀ ਜਾਂਦਾ। ਜੇ ਵਧੀਆ ਤੇਜ਼ ਧੁੱਪ ਹੋਵੇ ਕੰਮ ਛੇਤੀ ਨਿਬੜ ਜਾਂਦਾ, ਛੇਤੀ ਸੁੱਕ ਜਾਂਦੇ ਨੇ ਕੱਪੜੇ, ਛੇਤੀ ਆਪਾਂ ਉਹਨਾਂ ਨੂੰ ਅੰਦਰ ਲਾਹ ਕੇ ਰੱਖ ਦਿੰਦੇ ਹਾਂ, ਸੰਭਾਲ ਦਿੰਦੇ ਹਾਂ। ਅਤੇ ਬਸ ਉਹੀ ਕੱਪੜਿਆਂ ਦਾ ਕੰਮ ਹੁੰਦਾ। ਗਰਮੀ ਕਰਕੇ ਕੱਪੜੇ ਬਹੁਤ ਜ਼ਿਆਦਾ ਹੋ ਜਾਂਦੇ ਨੇ, ਸਵੇਰੇ ਸ਼ਾਮ ਦੋ ਦੋ ਕੱਪੜੇ ਹੋ ਜਾਂਦੇ ਨੇ, ਕਈ ਵਾਰ ਤਾਂ ਤਿੰਨ ਤਿੰਨ ਵੀ ਜੈਂਟਸ ਉਤਾਰ ਦਿੰਦੇ ਨੇਗੇ। ਅਤੇ ਹੁਣ ਕਿਚਨ ਦਾ ਕੰਮ ਤਾਂ ਮੇਰਾ ਹੋ ਹੀ ਚੁੱਕਿਆ ਸੀਗਾ। ਫਿਰ ਮੈਂ ਆ ਗਈ ਸੀ ਥੋੜ੍ਹਾ ਜਿਹਾ ਆਪਣੇ ਹੋਰ ਕੰਮ ਵੱਲ, ਐਕਸਟਰਾ ਕੰਮ ਜੋ ਅੱਜ ਮੈਂ ਕਰਨਾ ਸੀ ਸਾਫ਼ ਸਫਾਈ ਦਾ। ਇਹ ਮੈਂ ਬੇਟੇ ਵਾਲੇ ਰੂਮ 'ਚ ਉਹਦੀ ਕਬਰਡ ਕਲੀਨ ਕਰਨੀ ਸੀ ਅੱਜ। ਕਬਰਡ 'ਚ ਸਮਾਨ ਸਮੂਨ ਕੱਢਿਆ, ਪਰ ਜਿਹੜਾ ਉੱਪਰ ਹੈਂਗ ਕੀਤਾ ਹੋਇਆ ਹੈਂਗਰਸ ਵਗੈਰਾ ਅਤੇ ਇੱਕ ਔਰਗਨਾਈਜ਼ਰ ਆ ਜਿਹੜਾ ਕੱਪੜਿਆਂ ਵਾਲਾ, ਇਹ ਮੈਂ ਨਹੀਂ ਉਤਾਰਿਆ ਹੈਗਾ, ਕਿਉਂਕਿ ਜਦੋਂ ਮੈਂ ਔਰਗਨਾਈਜ਼ਰ ਇਹ ਲਗਾਇਆ ਉਦੋਂ ਮੈਂ ਉੱਪਰੋਂ ਹੈਂਗਰਸ ਵਗੈਰਾ ਦੀ ਸਾਫ਼ ਸਫਾਈ ਕਰਤੀ ਸੀ, ਰੋਡ ਵਗੈਰਾ। ਅਤੇ ਬਾਕੀ ਨੀਚੋਂ ਸਾਰਾ ਮੈਂ ਜਿਹੜੇ ਹੈਗੇ ਸੀ ਖਾਨੇ ਖਾਲੀ ਕਰ ਲਏ, ਸਮਾਨ ਬਾਹਰ ਕੱਢ ਲਿਆ ਅਤੇ ਹੁਣ ਅੰਦਰ ਇੱਕ ਵਾਰ ਮਾਰ ਨੇ ਕੱਪੜਾ ਅਤੇ ਕਲੀਨਰ। ਥੋੜ੍ਹਾ ਗਰਮੀ ਕਰਕੇ ਨਾ ਡਸਟ ਅੰਦਰ ਜਾਂਦੀ ਹੈ, ਸਰਦੀਆਂ ਵਿੱਚ ਨਹੀਂ ਹੁੰਦੀ। ਸਰਦੀਆਂ ਵਿੱਚ ਇੱਕ ਮੋਟੇ ਕੱਪੜਿਆਂ ਦੇ ਨਾ ਲੂੰ ਜਿਹੇ ਬੜੇ ਹੋ ਜਾਂਦੇ ਨੇਗੇ, ਅਲਮਾਰੀਆਂ ਵਿੱਚ ਵੀ ਹੋ ਜਾਂਦੇ ਨੇ ਅਤੇ ਕਮਰੇ ਵਿੱਚ ਵੀ ਹੋ ਜਾਂਦੇ ਨੇ, ਲੂੰ ਬੜੇ ਹੁੰਦੇ ਨੇ ਜੋ ਝਾੜੂ ਵਗੈਰਾ ਲਾਉਂਦੇ ਹਾਂ। ਅਤੇ ਪਰ ਗਰਮੀਆਂ ਵਿੱਚ ਸੁੱਕੀ ਡਸਟ ਜਿਹੀ ਹੁੰਦੀ ਹੈਗੀ, ਹਲਕੀ ਹਲਕੀ ਨਾ ਕੋਰਨਰਸ 'ਤੇ ਡਸਟ ਜਿਹੀ ਜਮ੍ਹਾਂ ਹੋ ਜਾਂਦੀ ਆ। ਅਤੇ ਮੈਂ ਕਿਹਾ ਚਲੋ ਕੱਪੜਾ ਮਾਰ ਕੇ ਅੰਦਰੋਂ ਇੱਕ ਵਾਰ ਕਬਰਡ ਸਾਫ਼ ਕਰਦਾ, ਫਿਰ ਸਾਰਾ ਸਮਾਨ ਟਿਕਾਊਂਗੀ ਫੋਲਡ ਵਗੈਰਾ ਕਰਕੇ, ਕੱਪੜੇ ਕੋਈ ਨਵੇਂ ਪੁਰਾਣੇ ਅਲੱਗ ਅਲੱਗ ਜਿਵੇਂ ਰੱਖਣੇ ਰੱਖਣੇ ਹੁੰਦੇ ਨੇ ਸੈਟਿੰਗ ਕਰਕੇ, ਅੰਡਰਗਾਰਮੈਂਟਸ, ਹੈਂਕੀ, ਸੋਕਸ ਅਲੱਗ, ਨਵੇਂ ਕੱਪੜੇ ਅਲੱਗ, ਪੁਰਾਣੇ ਅਲੱਗ। ਫਿਰ ਉਵੇਂ ਜਿਵੇਂ ਮੈਂ ਕਿਹਾ ਚੱਲ ਸੈਟਿੰਗ ਕਰਦੀ ਹਾਂ। ਅਲਮਾਰੀ ਦੀ ਕਾਫੀ ਜ਼ਿਆਦਾ ਹਾਲਤ ਖਰਾਬ ਹੋਈ ਪਈ ਸੀ। ਫਿਰ ਮੁੰਡੇ ਇੰਨਾ ਧਿਆਨ ਨਹੀਂ ਦਿੰਦੇ ਹੈਗੇ, ਉਹ ਥੋੜ੍ਹਾ ਬਹੁਤਾ ਕਰ ਲੈਂਦਾ, ਕਹੇ ਤੋਂ ਕਰ ਲੈਂਦਾ, ਪਰ ਫਿਰ ਇਸ ਅੰਦਰੋਂ ਮੈਂ ਕਬਰਡ ਦੀ ਨਾ ਸਫਾਈ ਕਰਨੀ ਸੀ। ਫਿਰ ਮੈਂ ਕਿਹਾ ਚਲੋ ਇੱਕ ਵਾਰ ਤਾਂ ਮੈਂ ਆਪ ਹੀ ਕਰਾਂ, ਕਿਉਂਕਿ ਆਪਾਂ ਨੂੰ ਮਾਵਾਂ ਨੂੰ ਇੱਕ ਵਾਰ ਤਾਂ ਕਰਨੀ ਪੈਂਦੀ ਹੈ ਸਫਾਈ। ਉਹ ਚਲੋ ਰੋਜ਼ ਦੀ ਰੋਜ਼ ਬੱਚੇ ਚਾਹੇ ਆਪਦੀ ਸੈਟਿੰਗ ਕਰ ਲੈਂਦੇ ਨੇਗੇ, ਪਰ ਹੁਣ ਅੰਦਰੋਂ ਸਫਾਈ ਕਰਨ ਵਾਲੀ ਸੀ ਅਲਮਾਰੀ ਦੀ, ਉਹ ਮੈਂ ਫਿਰ ਮੈਂ ਕਿਹਾ ਸਮਾਨ ਕੱਢ ਕੇ ਅੱਛੀ ਤਰ੍ਹਾਂ ਮੈਂ ਹੀ ਕਲੀਨ ਕਰਾਂ। ਇੱਕ ਮੌਸਮ ਵੀ ਇਹੋ ਜਿਹਾ, ਕਈ ਵਾਰ ਪਤਾ ਨਹੀਂ ਹੁੰਦਾ, ਕੋਈ ਨਾ ਕੋਈ ਅੰਦਰ ਕੀੜਾ ਵਗੈਰਾ ਬਣ ਜਾਂਦਾ। ਕੌਣ ਕੱਪੜਿਆਂ ਵਾਲੇ ਕੀੜੇ ਅਲੱਗ ਹੁੰਦੇ ਨੇ, ਸਿਲਵਰ ਫਿਸ਼ਿਸ ਜਿਹੀਆਂ ਹੁੰਦੀਆਂ ਨੇ, ਉਹ ਕੱਪੜਿਆਂ 'ਚ ਪੈਦਾ ਹੋ ਜਾਂਦੇ ਨੇ। ਜੇ ਆਪਾਂ ਜ਼ਿਆਦਾ ਟਾਈਮ ਲਈ ਕੱਪੜਿਆਂ 'ਚ, ਅਲਮਾਰੀਆਂ 'ਚ ਨਹੀਂ ਸਾਫ਼ ਸਫਾਈ ਕਰਾਂਗੇ, ਹੱਥ ਪੱਲਾ ਨਹੀਂ ਮਾਰਾਂਗੇ, ਕੱਪੜੇ ਬਾਹਰ ਕੱਢ ਕੇ ਸਫਾਈ ਨਹੀਂ ਕਰਾਂਗੇ, ਉਹ ਸਿਲਵਰ ਫਿਸ਼ਿਸ 'ਚ ਪੈਦਾ ਹੋ ਜਾਂਦੇ ਨੇ ਕੱਪੜਿਆਂ ਵਿੱਚ। ਇਸ ਕਰਕੇ ਇੱਕ ਵਾਰ ਜ਼ਰੂਰ ਆਹ ਵਾਲੇ ਮੌਸਮ ਵਿੱਚ ਤੱਕ ਅਲਮਾਰੀਆਂ ਜ਼ਰੂਰ ਖਾਲੀ ਕਰਕੇ ਸਾਫ਼ ਕਰਨੀਆਂ ਚਾਹੀਦੀਆਂ ਨੇ। ਅਤੇ ਕੱਪੜਿਆਂ ਦੀ ਸਾਰੀ ਉਹਦੀ ਕਰ ਦੂੰਗੀ ਸੈਟਿੰਗ ਅਲੱਗ ਅਲੱਗ, ਨਵੇਂ ਪੁਰਾਣੇ ਅਲੱਗ ਅਲੱਗ ਰੱਖ ਦੂੰਗੀ। ਬਾਕੀ ਚਲੋ ਐਂ ਰੋਜ਼ ਦਾ ਰੋਜ਼ ਜਿਵੇਂ ਮੈਂ ਕੱਪੜੇ ਧੋ ਕੇ ਮੈਂ ਰੱਖਦੀ ਹਾਂ ਤੈਅ ਕਰਕੇ ਉਹਦੀ ਅਲਮਾਰੀ ਵਿੱਚ, ਉਦੋਂ ਮੈਂ ਥੋੜ੍ਹਾ ਬਹੁਤਾ ਮੈਂ ਦੇਖ ਜਾਂਦੀ ਹਾਂ ਸੈਟਿੰਗ, ਉਦੋਂ ਵੀ ਮੈਂ ਨਾਲ ਦੀ ਨਾਲ ਕਰ ਦਿੰਦੀ ਹੁੰਦੀ ਹੈਗੀ। ਪਰ ਹੁਣ ਕੁਛ ਥੋੜ੍ਹੀ ਜ਼ਿਆਦਾ ਖਰਾਬ ਹੋਈ ਪਈ ਸੀ ਤਾਂ ਅੰਦਰੋਂ ਸਫਾਈ ਵੀ ਕਰਨ ਵਾਲੀ ਸੀ। ਇਸ ਤਰ੍ਹਾਂ ਅੱਜ ਇਹ ਮੇਰਾ ਐਕਸਟਰਾ ਕੰਮ ਸੀਗਾ ਡਸਟਿੰਗ ਤੋਂ ਬਿਨਾਂ। ਬਸ ਇਹ ਰੂਮ ਦੀ ਅੱਜ ਮੈਂ ਸਾਫ਼ ਸਫਾਈ ਸਮਝ ਲਓ ਕੀਤੀ, ਡਸਟਿੰਗ ਕਰੀ ਅਤੇ ਹੋਰ ਡਸਟਿੰਗ ਅੱਜ ਮੈਂ ਨਹੀਂ ਕਰੀ। ਇੱਦਾਂ ਅਲੱਗ ਅਲੱਗ ਕੋਰਨਰਸ ਜਦੋਂ ਆਪਾਂ ਘਰ ਦੇ ਸਾਫ਼ ਕਰਦੇ ਹਾਂ ਨਾ, ਵੀ ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ, ਫਿਰ ਆਪਣਾ ਵੀ ਕੰਮ 'ਚ ਇੰਟਰਸਟ ਬਣਿਆ ਰਹਿੰਦਾ ਕਿ ਅੱਜ ਆਪਾਂ ਸੇਮ ਕੰਮ ਨਹੀਂ ਕਰ ਰਹੇ, ਅੱਜ ਆਪਾਂ ਕੁਛ ਅਲੱਗ ਕਰ ਰਹੇ ਆਂਗੇ। ਨਹੀਂ ਸੇਮ ਕੰਮ ਤੋਂ ਆਪਾਂ ਵੀ ਬੋਰ ਹੋ ਜਾਂਦੇ ਹੈਗੇ। ਅਤੇ ਅਲਮਾਰੀ ਹੋ ਗਈ ਸੈੱਟ, ਸਾਫ਼ ਕਰੀ ਮੈਂ, ਫਿਰ ਮੈਂ ਅੰਦਰ ਸਮਾਨ ਟਿਕਾਇਆ। ਮੇਰੇ ਬੇਟੇ ਕੋਲ ਤਾਂ ਇੰਨੇ ਜ਼ਿਆਦਾ ਕੱਪੜੇ ਨਹੀਂ ਹੁੰਦੇ ਕਿਉਂਕਿ ਆਊਟ ਆਫ ਸਾਈਜ਼ ਬੜੀ ਜਲਦੀ ਹੋ ਜਾਂਦੇ ਨੇ। ਬੱਚਿਆਂ ਦੀ ਗਰੋਇੰਗ ਏਜ ਚੱਲ ਰਹੀ ਹੈ, ਗਰੋ ਕਰਦੇ ਨੇ, ਪਹਿਲਾਂ ਵਾਲੇ ਕੱਪੜੇ ਨਹੀਂ ਆਉਂਦੇ, ਹੋਰ ਲਿਆ ਕੇ ਦਿੰਦੇ ਹਾਂ, ਫਿਰ 2-4 ਮਹੀਨੇ ਤਾਂ ਉਹ ਆਉਂਦੇ ਨੇ, ਵੱਧ ਤੋਂ ਵੱਧ 6 ਮਹੀਨੇ, ਉਦੋਂ ਬਾਅਦ ਫਿਰ ਉਹ ਆਊਟ ਆਫ ਸਾਈਜ਼ ਹੋ ਜਾਂਦੇ ਨੇ। ਅਤੇ ਇਸ ਤਰ੍ਹਾਂ ਕਰਕੇ ਕੱਪੜੇ ਫਿਰ ਜਿਹੜੇ ਪਾਉਣ ਵਾਲੇ ਹੁੰਦੇ ਨੇਗੇ ਉਹ ਥੋੜ੍ਹੇ ਹੀ ਰਹਿੰਦੇ ਨੇਗੇ, ਬਾਕੀ ਆਊਟ ਆਫ ਸਾਈਜ਼ ਬੜੀ ਜਲਦੀ ਹੋ ਜਾਂਦੇ ਨੇਗੇ। ਅਤੇ ਕਬੜ ਹੋ ਗਈ ਖਾਲੀ, ਨੀਚਲੇ ਖਾਨੇ ਤਾਂ ਖਾਲੀ ਨੇ, ਬਸ ਇੱਕ ਖਾਨੇ 'ਚ ਦੇ ਕੱਪੜੇ ਸੀਗੇ। ਅਤੇ ਉਸ ਤੋਂ ਬਾਅਦ ਅਲਮਾਰੀ ਦੀ ਸੈਟਿੰਗ ਕਰਨ ਤੋਂ ਬਾਅਦ ਫਿਰ ਮੈਂ ਲੱਗੀ ਸੀ ਡਸਟਿੰਗ ਕਰਨ। ਮੈਂ ਕਿਹਾ ਚਲੋ ਡਸਟਿੰਗ ਵੀ ਕਰਦਾ। ਫਿਰ ਮੈਂ ਅੱਜ ਆਹ ਵਾਲਾ ਰੂਮ ਹੀ ਫੜਿਆ ਸੀਗਾ ਅੱਜ ਵੀ ਚਲੋ ਇੱਕ ਰੂਮ ਹੀ ਅੱਜ ਕੰਪਲੀਟ ਕਰ ਦਿਆਂਗੇ। ਇੱਧਰ ਉੱਧਰ ਮੈਂ ਨਹੀਂ ਭੱਜ ਕੇ ਕੱਪੜਾ ਮਾਰਦੀ ਵੀ ਕਦੇ ਉੱਧਰ ਚਲੀ ਗਈ, ਕਦੇ ਉੱਧਰ ਚਲੀ ਗਈ। ਅੱਜ ਇੱਕ ਰੂਮ ਦੀ ਹੀ ਮੈਂ ਅੱਛੀ ਤਰ੍ਹਾਂ ਪੂਰੀ cleaning ਕਰਦੀ ਹਾਂ। ਫਿਰ ਮੈਂ ਡਸਟਿੰਗ ਕੀਤੀ। ਡਸਟਿੰਗ ਕਰਦੇ ਨੂੰ ਵੀ ਨਾ ਕਾਫੀ ਟਾਈਮ ਲੱਗ ਜਾਂਦਾ, ਡਿਪੈਂਡ ਕਰਦਾ ਫਰਨੀਚਰ ਕਹੇ ਆ। ਜੇ ਸਿੱਧਾ ਜਿਹਾ ਫਰਨੀਚਰ ਹੋਵੇ ਫਿਰ ਤਾਂ ਬੰਦਾ ਕੱਪੜਾ ਫਟਾਫਟ ਮਾਰ ਦਿੰਦਾ, ਪਰ ਜਿਵੇਂ ਹੁਣ ਇਹ ਟੇਬਲ ਸਾਫ਼ ਕਰਨਾ, ਅਲੱਗ ਅਲੱਗ ਖਾਨਿਆਂ 'ਚ ਕੱਪੜਾ ਮਾਰਨਾ, ਇੱਦਾਂ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਕਈ ਵਾਰ ਤਾਂ ਫਰਨੀਚਰ ਇਹੋ ਜਿਹਾ ਹੁੰਦਾ, ਬੜੀ ਡਿਜ਼ਾਇਨਿੰਗ ਕੀਤੀ ਹੁੰਦੀ, ਉਹਨੂੰ ਹੋਰ ਵੀ ਜ਼ਿਆਦਾ ਟਾਈਮ ਲੱਗਦਾ। ਪਹਿਲਾਂ ਨਾ ਸਾਡੇ ਇੱਕ ਬੈੱਡ ਸੀਗੇ ਵਿਆਹ ਵਾਲੇ, ਜੇ ਕਦੇ ਹੋਏ ਤਾਂ ਪਿਕਚਰ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਉਹਦੀ। ਉਹਦੇ ਬੈਕ 'ਤੇ ਪਿੱਛੇ ਇੰਨਾ ਡਿਜ਼ਾਇਨ ਬਣਿਆ ਹੋਇਆ ਸੀ, ਇੰਨੀ ਕਢਾਈ ਜਿਹੀ ਕਰੀ ਹੋਈ ਸੀ ਨਾ, ਉਹ ਤਾਂ ਸਾਫ਼ ਕਰਨੇ ਇੰਨੇ ਔਖੇ ਹੁੰਦੇ ਸੀਗੇ। ਅਤੇ ਹੁਣ ਬੈੱਡ ਅਸੀਂ ਬਿਲਕੁਲ ਸਿੰਪਲ ਪਲੇਨ ਬਣਵਾਏ ਨੇ ਅਤੇ ਸਫਾਈ ਕਰਨੀ ਵੀ ਸੌਖੀ ਰਹਿੰਦੀ ਹੈ। ਇਸ ਤਰ੍ਹਾਂ ਫਰਨੀਚਰ ਸਾਫ਼ ਕਰਨਾ ਬਹੁਤ ਔਖਾ ਹੋ ਜਾਂਦਾ। ਅਤੇ ਹੁਣ ਅਸੀਂ ਕੋਸ਼ਿਸ਼ ਕਰੀ ਸੀ ਰੈਨੋਵੇਸ਼ਨ ਟਾਈਮ ਕਿ ਘਰ 'ਚ ਬਿਲਕੁਲ ਸਿੰਪਲ ਫਰਨੀਚਰ ਕਰਵਾਈਏ ਤਾਂ ਕਿ ਸਫਾਈ ਕਰਨੀ ਈਜ਼ੀ ਰਹੇ, ਕਿਉਂਕਿ ਆਪਾਂ ਨੂੰ ਲੇਡੀਜ਼ ਨੂੰ ਫਿਰ ਬਾਅਦ ਵਿੱਚ ਬਹੁਤ ਮੁਸ਼ਕਿਲ ਹੁੰਦਾ। ਇੱਕ ਵਾਰ ਤਾਂ ਆਪਾਂ ਲੱਕੜ ਦਾ ਕੰਮ ਜੇ ਵਧੀਆ ਕਢਾਈ ਕਢੂਈ ਵਾਲਾ ਕਰਵਾ ਲੈਂਦੇ ਹਾਂ, ਪਰ ਜੋ ਸਫਾਈ ਕਰਦੇ ਹਾਂ ਨਾ ਫਿਰ ਪਤਾ ਲੱਗਦਾ ਗਾ ਵੀ ਬਹੁਤ ਔਖਾ, ਟਾਈਮ ਇੰਨਾ ਨਹੀਂ ਹੁੰਦਾ ਆਪਣੇ ਕੋਲ ਇੰਨੀ ਅੱਛੀ ਤਰ੍ਹਾਂ ਡੀਪ ਕਲੀਨ ਕਰਨ ਦਾ, ਜਿੰਨਾ ਆਪਾਂ ਫਰਨੀਚਰ 'ਤੇ ਆਪਾਂ ਕਢਾਈਆਂ ਡਿਜ਼ਾਇਨ ਪਵਾ ਲੈਂਦੇ ਹੈਗੇ। ਇਸ ਕਰਕੇ ਸਿੰਪਲ ਫਰਨੀਚਰ ਹਮੇਸ਼ਾ ਠੀਕ ਰਹਿੰਦਾ।
ਅਤੇ ਬੈੱਡ ਦੀ ਮੈਂ ਬੈੱਡ ਸ਼ੀਟ ਚੇਂਜ ਕਰਤੀ, ਡਸਟਿੰਗ ਹੋ ਗਈ, ਇਹ ਰੂਮ ਦੀ cleaning ਹੋ ਗਈ ਡਨ। ਅਤੇ ਇੱਧਰ ਸਬਜ਼ੀ ਤਾਂ ਮੈਂ ਸਵੇਰੇ ਬਣਾਤੀ ਸੀਗੀ, ਆਲੂ ਬੈਂਗਣੀ। ਬੈਂਗਣੀ ਸਾਡੀ ਬਾੜੀ 'ਚੋਂ ਇਹ ਤੋੜੀ ਸੀ, ਕੱਚੀ ਕੱਚੀ ਸੀ ਸਬਜ਼ੀ, ਬਹੁਤ ਵਧੀਆ ਬਣੀ ਸੁੱਕੀ ਸਬਜ਼ੀ ਆਲੂ ਬੈਂਗਣੀ ਦੀ। ਅਤੇ ਬਾਹਰ ਨਾ ਵਿਹੜੇ ਵਿੱਚ ਉੱਧਰ ਬਾਬਾ ਜੀ ਉਹ ਕਰ ਰਹੇ ਸੀਗੇ, ਮੂੰਗੀ ਨੂੰ ਸੰਭਾਲ ਰਹੇ, ਸਟੋਰ ਕਰ ਰਹੇ। ਸਾਡੇ ਘਰ ਦੀ ਮੂੰਗੀ ਹੱਥਾਂ ਨਾਲ ਤੋੜੀ, ਔਰਗੈਨਿਕ ਮੂੰਗੀ ਆ। ਜੇ ਕਿਸੇ ਨੇ ਲੈਣੀ ਹੋਈ ਦੱਸ ਵੀ ਸਕਦਾ ਗਾ, ਲੈ ਵੀ ਸਕਦੇ ਹੋ। ਅਤੇ ਮੂੰਗੀ ਉਹ ਪੀਪਿਆਂ 'ਚ ਪਾ ਰਹੇ ਸੀਗੇ, ਸਟੋਰ ਕਰ ਰਹੇ ਸੀ ਵੀ ਚਲੋ ਖਰਾਬ ਨਾ ਹੋ ਜੇ, ਇੱਕ ਵਾਰ ਪੀਪਿਆਂ 'ਚ ਪਾ ਕੇ ਰੱਖਦੀ, ਧੁੱਪ ਲਵਾਈ ਸੀ ਕੱਲ੍ਹ। ਅਤੇ ਇੱਧਰ ਮੈਂ ਆਪਣਾ ਕਰ ਰਹੀ ਹਾਂ ਬ੍ਰੇਕਫਾਸਟ ਰੈਡੀ। ਸ਼ਿਮਲਾ ਮਿਰਚ ਅਤੇ ਪਿਆਜ਼ ਕੱਚੇ ਭੁੰਨੇ ਜਿਹੇ ਕਰਕੇ ਬਸ ਮੈਂ ਨੂਣ ਮਿਰਚ ਪਾ ਕੇ ਪਨੀਰ ਪਾ ਲੈਂਦੀ ਹਾਂ। ਤੁਸੀਂ ਚਾਹੋ ਤਾਂ ਇਹਦੇ ਵਿੱਚ red chilli sauce, green chilli sauce, soya sauce ਪਾ ਕੇ ਇਹਨੂੰ ਹੋਰ ਵੀ ਜ਼ਿਆਦਾ ਫਲੇਵਰਫੁਲ ਟੇਸਟੀ ਇਹਨੂੰ ਕਰ ਸਕਦੇ ਹੋ, ਪਰ ਮੈਨੂੰ ਉਹ ਟੇਸਟ ਨਹੀਂ ਚੰਗਾ ਲੱਗਦਾ, ਕਦੇ ਹੀ ਅੱਛਾ ਲੱਗਦਾ। ਨੋਰਮਲੀ ਮੈਂ ਬਸ ਇੱਦਾਂ ਹੀ ਖਾਂਦੀ ਹੁੰਦੀ ਹਾਂ। ਸਿੰਪਲ ਜੀ ਮੇਰੀ ਬ੍ਰੇਕਫਾਸਟ ਰੈਸਪੀਜ਼ ਹੁੰਦੀਆਂ ਨੇ, ਬਹੁਤ ਜ਼ਿਆਦਾ ਟਾਈਮ ਵਾਲੀਆਂ ਰੈਸਪੀਜ਼ ਨਹੀਂ ਹੁੰਦੀਆਂ। ਬਸ ਇਕੱਲੇ ਚੀਲੇ ਬਣਾਉਣ ਅਤੇ ਦਾਲ ਵਗੈਰਾ ਚੀਲੇ ਬਣਾਉਣ ਦਾ ਟਾਈਮ ਲੱਗਦਾ, ਅਦਰਵਾਈਜ਼ ਸਿੰਪਲ ਬ੍ਰੇਕਫਾਸਟ ਰੈਸਪੀਜ਼ ਹੁੰਦੀਆਂ ਮੇਰੀਆਂ। ਅਤੇ ਹੁਣ ਨਾ ਆਪਣਾ ਮੈਂ ਬ੍ਰੇਕਫਾਸਟ ਵਗੈਰਾ ਕਰ ਲਿਆ ਸੀ, ਕਿਚਨ ਦਾ ਕੰਮ ਕਰ ਲਿਆ ਸੀਗਾ। ਅਤੇ ਮੈਂ ਬਣਾ ਰਹੀ ਸੀ ਨਮਕ ਪਾਰੇ ਜਾਂ ਨੂਣ ਵਾਲੇ ਮਟਰ ਕਹਿ ਲਓ, ਉਹ ਬਣਾ ਰਹੀ ਸੀ, ਮਟਰੀ ਕਹਿ ਲਓ, ਉਹ ਬਣਾ ਰਹੀ ਸੀ। ਮੈਦਾ ਮੈਂ ਗੁੰਨਿਆ ਸੀਗਾ, ਕਿੱਲੋ ਦੇ ਕਰੀਬ ਮੈਦਾ ਹੋਊਗਾ। ਮੈਂ ਮੈਦਾ ਗੁੰਨ ਲਿਆ ਸੀ ਪਹਿਲਾਂ ਹੀ, ਕਿਚਨ 'ਚ ਕੰਮ ਕਰਦੇ ਕਰਦੇ ਫਟਾਫਟ ਕਿਚਨ ਦਾ ਕੰਮ ਖਤਮ ਕਰਕੇ ਨਾਲ ਦੀ ਨਾਲ ਮੈਂ ਮੈਦਾ ਗੁੰਨ ਲਿਆ ਸੀ। ਅਤੇ ਹੁਣ ਮੈਂ ਇਹਨਾਂ ਨੂੰ ਬੇਲ ਰਹੀ ਸੀ। ਫਿਰ ਮੈਂ ਪੇੜੇ ਕਰਕੇ ਰੱਖ ਲੈਂਦੀ ਹਾਂ ਸਾਰੇ ਆਟੇ ਦੇ। ਪੇੜੇ ਕਰਨ ਤੋਂ ਬਾਅਦ ਫਟਾਫਟ ਬੇਲੀ ਜਾਂਦੀ ਹਾਂ। ਬੇਲਦੀ ਮੈਂ ਸ਼ੈਲਫ ਦੇ ਉੱਤੇ ਹੀ, ਕਿਉਂਕਿ ਕਾਫੀ ਜ਼ਿਆਦਾ ਵੱਧਦਾ ਮੈਦੇ ਕਰਕੇ ਨਾ, ਬਹੁਤ ਸਾਈਜ਼ ਇਹਦਾ ਵੱਡਾ ਹੁੰਦਾ, ਪਤਲੇ ਬੇਲਣੇ ਪੈਂਦੇ ਨੇ, ਫਿਰ ਚਕਲੇ 'ਤੇ ਠੀਕ ਨਹੀਂ ਆਉਂਦੇ ਹੈਗੇ, ਜ਼ੋਰ ਲਾ ਕੇ ਵੀ ਬੇਲਣੇ ਪੈਂਦੇ ਨੇ, ਕਿਉਂਕਿ ਮੈਦਾ ਥੋੜ੍ਹਾ ਜਿਹਾ ਨੋਰਮਲੀ ਹਾਰਡ ਗੁੰਨਣਾ ਪੈਂਦਾ, ਇਸ ਕਰਕੇ ਸ਼ੈਲਫ 'ਤੇ ਹੀ ਠੀਕ ਰਹਿੰਦਾ। ਫਿਰ ਉਹਨਾਂ ਨੂੰ ਮੈਂ ਮਟਰਾਂ ਦੀ ਸ਼ੇਪ 'ਚ ਕੱਟ ਦੂੰਗੀ। ਕੱਟ ਕੱਟ ਕੇ ਮੈਂ ਥਾਲ ਭਰ ਕੇ ਰੱਖ ਲਏ ਸੀਗੇ। ਫਰਾਈ ਫਿਰ ਬਾਅਦ ਵਿੱਚ ਇਕੱਠੇ ਕਰੂੰਗੀ। ਆਟਾ ਗੁੰਨਣ 'ਤੇ ਬਿਲਕੁਲ ਟਾਈਮ ਨਹੀਂ ਲੱਗਦਾ, ਬਸ ਸਿਰਫ ਜਿਹੜਾ ਟਾਈਮ ਟੇਕਿੰਗ ਪ੍ਰੋਸੈਸ ਆ ਵੀ ਇਹਨਾਂ ਨੂੰ ਬੇਲਣਾ, ਬੇਲਣ 'ਤੇ ਟਾਈਮ ਲੱਗਦਾ, ਕੱਟਣ 'ਤੇ ਫਰਾਈ ਕਰਨ 'ਤੇ ਕੋਈ ਟਾਈਮ ਨਹੀਂ ਲੱਗਦਾ, ਕਿਉਂਕਿ ਪਤਲੇ ਹੁੰਦੇ ਨੇ, ਬਿਲਕੁਲ ਪਤਲੇ ਵੇਲਦੇ, ਫਰਾਈ ਕਰਨ 'ਤੇ ਟਾਈਮ ਨਹੀਂ ਲੱਗਦਾ। ਅਤੇ ਮੈਦੇ ਵਿੱਚ ਬਸ ਮੈਂ ਅਜੇ ਤੱਕ ਦੇਸੀ ਘਿਓ ਦਾ ਮੋਣ ਪਾਇਆ, ਨੂਣ ਅਤੇ ਅਜਵਾਇਣ ਪਾਇਆ। ਊਂ ਚਾਹੋ ਤਾਂ ਬਾਕੀ ਆਪਦਾ ਆਪਦਾ ਟੇਸਟ ਹੁੰਦਾ ਇਹਦੇ ਵਿੱਚ, ਕਈ ਤਾਂ ਜੀਰਾ ਵੀ ਪਾ ਲੈਂਦੇ ਨੇ, ਮੇਥੀ ਵੀ ਪਾ ਲੈਂਦੇ ਨੇ, ਹੋਰ ਮਸਾਲੇ ਵੀ ਪਾ ਲੈਂਦੇ ਨੇ, ਪਰ ਜਿਹੜਾ ਸਾਡੀ ਫੈਮਿਲੀ ਦਾ ਟੇਸਟ ਆ ਇਕੱਲਾ ਨੂਣ ਅਤੇ ਅਜਵਾਇਣ ਵਾਲਾ। ਚਲੋ ਮੂਨ ਤਾਂ ਆਪਾਂ ਦੇਸੀ ਘਿਓ ਦਾ ਪਾਉਣਾ ਹੀ ਪਾਉਣਾ। ਅਤੇ ਹੁਣ ਮੈਂ ਕਰਨ ਲੱਗੀ ਫਰਾਈ। ਕੜਾਹੀ 'ਚ ਮੈਂ ਪਾ ਲਿਆ ਰਿਫਾਈਨਡ ਆਇਲ। ਫਰਾਈ ਰਿਫਾਈਨਡ oil 'ਚ ਕਰਦੇ ਹੁੰਦੇ, ਪਰ ਮੋਨ ਦੇਸੀ ਘਿਓ ਦਾ। ਇੱਕ ਮਟਰ ਮੈਂ ਪਾ ਕੇ ਦੇਖ ਲਿਆ, ਟੈਂਪਰੇਚਰ ਚੈੱਕ ਕਰ ਲਿਆ ਸੀਗਾ ਤੇਲ ਦਾ ਵੀ ਠੀਕ ਹੈ। ਅਤੇ ਹੁਣ ਇਹਦੇ ਵਿੱਚ ਪਾ ਦਾਂਗੇ ਮਟਰ। ਮਟਰ 'ਚ ਇੱਦਾਂ ਮੈਂ ਗੁੱਛਾ ਹੀ ਚੱਕ ਕੇ ਪਾ ਦਿੰਦੀ ਹਾਂ, ਪਰ ਜੋ ਤੇਲ ਵਿੱਚ ਆਪਾਂ ਛੱਡਦੇ ਹਾਂ ਨਾ, ਫਿਰ ਅਲੱਗ-ਅਲੱਗ ਹੋ ਜਾਂਦੇ ਨੇ, ਫਿਰ ਇਹ ਇਕੱਠੇ ਨਹੀਂ ਰਹਿੰਦੇ। ਤੇਲ ਵਿੱਚ ਜਾ ਕੇ ਇਹਨਾਂ ਨੇ ਆਪਣੇ ਆਪ ਅਲੱਗ-ਅਲੱਗ ਹੋ ਜਾਣਾ, ਪਰ ਟੇਸਟੀ ਇੰਨੇ ਜ਼ਿਆਦਾ ਬਣਦੇ ਨੇ, ਟੇਸਟੀ ਨਾ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਅਤੇ ਘਰ ਦੀ ਬਣੀ ਹੋਈ ਚੀਜ਼ ਖਾ ਕੇ ਨਾ ਫਿਰ ਬਾਜ਼ਾਰ ਦੀ ਚੀਜ਼ ਵੀ ਸਵਾਦ ਨਹੀਂ ਲੱਗਦੀ ਹੈਗੀ। ਅਤੇ ਬਾਕੀ ਫਰਾਈ ਕਰਨ ਤੋਂ ਬਾਅਦ ਜਿਹੜਾ ਮੈਂ ਇਹਨਾਂ ਦੇ ਉੱਪਰ ਮਸਾਲਾ ਲਗਾਉਂਦੀ ਹੁੰਦੀ ਹਾਂ ਨਾ, ਉਹਦੇ ਨਾਲ ਤਾਂ ਇਹਦਾ ਟੇਸਟ ਹੋਰ ਵੀ ਜ਼ਿਆਦਾ ਦੁੱਗਣਾ ਹੋ ਜਾਂਦਾ। ਦਵਿੰਦਰ ਨੂੰ ਬਹੁਤ ਜ਼ਿਆਦਾ ਪਸੰਦ, ਬਹੁਤ ਜ਼ਿਆਦਾ ਪਸੰਦ ਉਹਨਾਂ ਨੂੰ। ਜਿਵੇਂ ਬਣਾਉਣੇ ਫਿਰ ਕਹਿ ਦਿੰਦੇ ਨੇ ਬਸ ਇਹ ਤਾਂ ਸਾਰਾ ਸਟੋਕ ਮੇਰਾ, ਹੁਣ ਕਿਸੇ ਨੂੰ ਨਾ ਦਈਂ, ਇਹ ਤਾਂ ਮੇਰੇ ਵਾਸਤੇ ਰੱਖ ਦੇ, ਬਸ ਮੈਨੂੰ ਚਾਹ ਨਾਲ ਦੇ ਦਿਆ ਕਰ।
ਬਹੁਤ ਜ਼ਿਆਦਾ ਟੇਸਟੀ ਬਣਦੇ ਨੇ ਅਤੇ ਫਰਾਈ ਵੀ ਜਲਦੀ ਹੋ ਜਾਂਦੇ ਨੇ ਕਿਉਂਕਿ ਆਪਾਂ ਪਤਲੇ ਕੱਟੇ ਹੁੰਦੇ ਨੇ। ਗਰਮੀ ਬਹੁਤ ਜ਼ਿਆਦਾ ਸੀ, ਸੋਚਿਆ ਤਾਂ ਮੈਂ ਆਏਂ ਸੀ ਵੀ ਚਲੋ ਮੈਂ ਦੋ ਤਰ੍ਹਾਂ ਦੇ ਬਣਾਉਂਗੀ, ਇੱਕ ਮੈਂ ਥੋੜ੍ਹੀ ਜਿਹੀ ਲੇਅਰਸ ਵਾਲੀ ਮਟਰੀ ਜਿਹੀ ਬਣਾ ਲੂੰਗੀ ਜਿਹਦੇ ਵਿੱਚ ਪਰਤਾਂ ਜਿਹੀਆਂ ਹੁੰਦੀਆਂ ਨੇ, ਪਰ ਗਰਮੀ ਇੰਨੀ ਜ਼ਿਆਦਾ ਸੀ, ਫਿਰ ਮੈਂ ਕਿਹਾ ਚਲੋ ਬਸ ਆਹੀ ਇੱਕ ਤਰ੍ਹਾਂ ਦੀ ਠੀਕ ਆ। ਬਹੁਤ ਔਖਾ ਸੀ ਗਰਮੀ ਵਿੱਚ ਖੜ੍ਹਨਾ, ਕਿਉਂਕਿ ਪਹਿਲਾਂ ਤਾਂ ਸਵੇਰੇ ਸਾਰਾ ਘਰ ਦਾ ਕੰਮ, ਕਿਚਨ ਦਾ ਕੰਮ, ਅਤੇ ਔਖਾ ਲੱਗਿਆ ਮੈਨੂੰ। ਮੈਂ ਕਿਹਾ ਚਲੋ ਫਿਰ ਆਹੀ ਇੱਕ ਤਰ੍ਹਾਂ ਦੀ ਬਣਾ ਲੈਂਦੇ ਹੈਗੇ, ਬਾਕੀ ਇਕੱਲੇ ਜਾਣੇ ਥੋੜ੍ਹਾ ਜਿਹਾ ਵੱਧ ਤੋਂ ਵੱਧ ਟਾਈਮ ਊਂ ਹੀ ਲੱਗ ਜਾਂਦਾ ਇਹੋ ਜਿਹੇ ਕੰਮ ਨੂੰ। ਅਤੇ 12 ਵਜੇ ਮੈਂ ਕਿਚਨ 'ਚੋਂ ਫਰੀ ਹੋਈ ਸੀ ਸਾਰਾ ਕੰਮ ਕੁੰਮ ਕਰਕੇ, ਅਤੇ ਫਰਾਈ ਹੋ ਗਏ। ਫਰਾਈ ਕਰਨ ਤੋਂ ਬਾਅਦ ਹੁਣ ਮੈਂ ਨੈਕਸਟ ਪੂਰ ਪਾ ਦੂੰਗੀ। ਜਦੋਂ ਆਪਾਂ ਮੈਦਾ ਗੁੰਨ ਲੈਣਾ ਨਾ ਨੂਣ ਜਵੈਣ ਪਾ ਕੇ, ਫਿਰ ਚਾਹੇ ਉਹਦਾ ਕੁਛ ਵੀ ਕਰ ਲਓ, ਕੋਈ ਵੀ ਉਹਨੂੰ ਸ਼ੇਪ ਦੇ ਲਓ, ਗੋਲ ਮੱਠੀਆਂ ਦੀ ਸ਼ੇਪ ਦੇ ਲਓ, ਅਤੇ ਤੁਸੀਂ ਇਹਦੇ ਵਿੱਚ ਮਸਾਲੇ ਵੀ ਆਪਣੀ ਚੋਇਸ 'ਤੇ ਪਾ ਲਓਗੇ। ਜਿਹੇ ਜਿਹੇ ਵਧੀਆ ਮਸਾਲੇ ਪਾਉਂਗੇ ਉਹ ਉਨਾ ਹੀ ਵਧੀਆ ਟੇਸਟ ਨਿਕਲ ਕੇ ਆਊਗਾ ਇਹਦਾ। ਜੇ ਮੇਥੀ ਪਾ ਲਓਗੇ, ਮੇਥੀ ਵਾਲੀ ਮਟਰੀ ਬਣ ਜੂਗੀ। ਜੇ ਤੁਸੀਂ ਇਹਦੇ ਵਿੱਚ ਕੋਈ ਪੀਜ਼ਾ ਵਾਲੇ ਸੀਜ਼ਨਿੰਗਸ ਪਾਉਂਗੇ, ਮਿਕਸਡ ਹਰਬਸ ਵਗੈਰਾ, ਚਿਲੀ ਫਲੇਕਸ ਦਾ ਹੋਰ ਵੀ ਅੱਛਾ ਟੇਸਟ ਆਊਗਾ। ਐਂ ਮਸਾਲਿਆਂ 'ਤੇ ਟੇਸਟ, ਮਸਾਲੇ ਅਲੱਗ ਅਲੱਗ ਪਾ ਕੇ ਆਪਾਂ ਟੇਸਟ ਥੋੜ੍ਹਾ ਥੋੜ੍ਹਾ ਬਦਲ ਸਕਦੇ ਹੁੰਦੇ ਇਹਨਾਂ ਦਾ। ਅਤੇ ਨੈਕਸਟ ਪੂਰ ਮੈਂ ਕੜਾਹੀ ਦੇ ਵਿੱਚ ਪਾਤਾ। ਜਿਹੜਾ ਪਹਿਲਾ ਪੂਰ ਫਰਾਈ ਹੋਇਆ ਸੀ ਉਹਦੇ ਉੱਤੇ ਮੈਂ ਮਿਲਾਉਂਗੀ ਮਸਾਲਾ। ਮਸਾਲੇ ਦੇ ਵਿੱਚ ਮੈਂ ਲਿਆ ਕਾਲਾ ਨਮਕ, ਥੋੜ੍ਹੀ ਜਿਹੀ ਕਾਲੀ ਮਿਰਚ, ਚਾਟ ਮਸਾਲਾ, ਇਹ ਤਿੰਨ ਚੀਜ਼ਾਂ ਮੈਂ ਲਈਆਂ ਨੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਉਹ ਭੁੰਨੇ ਹੋਏ ਜੀਰੇ ਦਾ ਪਾਊਡਰ ਵੀ ਪਾ ਸਕਦੇ ਹੋ, ਉਹ ਮੈਂ ਨਹੀਂ ਪਾਇਆ। ਮੇਥੀ ਵੀ ਪਾ ਸਕਦੇ ਹੋ, ਮੈਂ ਮੇਥੀ ਵੀ ਨਹੀਂ ਪਾਈ। ਕਦੇ ਕਦੇ ਮੈਂ ਪਾ ਦਿੰਦੀ ਹਾਂ, ਪਰ ਅੱਜ ਮੈਂ ਮੇਥੀ ਨਹੀਂ ਪਾਈ। ਇਹਦੇ ਵਿੱਚ ਸਿਰਫ ਕਾਲਾ ਨਮਕ, ਕਾਲੀ ਮਿਰਚ ਅਤੇ ਚਾਟ ਮਸਾਲਾ ਪਾਇਆ। ਅਤੇ ਥੋੜ੍ਹਾ ਥੋੜ੍ਹਾ ਉੱਪਰ ਗਰਮ ਦੇ ਉੱਪਰ ਹੀ ਮਸਾਲਾ ਲਗਾਉਣਾ, ਠੰਡੇ ਦੇ ਉੱਪਰ ਲਗਾਵਾਂਗੇ ਫਿਰ ਮਸਾਲਾ ਨਹੀਂ ਲੱਗਣਾ। ਜਦੋਂ ਆਪਾਂ ਕੜਾਹੀ 'ਚ ਫਰਾਈ ਕਰਕੇ ਕੱਢਦੇ ਹਾਂ ਨਾ, ਗਰਮ ਦੇ ਉੱਤੇ ਹੀ ਮਸਾਲਾ ਲਗਾਤਾ ਤਾਂ ਨਾਲ ਚਿਪਕ ਜਾਂਦਾ ਇਹ, ਠੰਡੇ 'ਤੇ ਚਿਪਕਦਾ ਨਹੀਂ ਗਾ। ਅਤੇ ਮਸਾਲਾ ਲਗਾ ਕੇ ਮੈਂ ਅੱਡ ਰੱਖੀ ਚੱਲੂੰਗੀ। ਅਤੇ ਸਾਰੀ ਇਹ ਆਪਣੇ ਮਟਰ ਨੂਣ ਪਾ ਦੇ, ਨਮਕ ਪਾ ਦੇ ਬਣ ਕੇ ਤਿਆਰ ਨੇ। ਬਹੁਤ ਕਰਿਸਪ ਬਣੇ ਸੀ, ਬਹੁਤ ਹੀ ਟੇਸਟੀ ਬਣੇ ਸੀ। ਤੁਸੀਂ ਵੀ ਜ਼ਰੂਰ ਟਰਾਈ ਕਰ ਸਕਦੇ ਹੋ। ਮੈਂ ਤੁਹਾਡੇ ਨਾਲ ਵੀ ਰੈਸਪੀ ਪਹਿਲਾਂ ਬਹੁਤ ਵਾਰ ਸ਼ੇਅਰ ਕੀਤੀ ਹੋਈ ਹੈ। ਕਲਰ ਵੀ ਬਹੁਤ ਅੱਛਾ ਆਇਆ ਸੀ ਅਤੇ ਕਰਿਸਪ ਵੀ ਅਤੇ ਖਾਣ 'ਚ ਟੇਸਟੀ ਵੀ ਬਹੁਤ ਜ਼ਿਆਦਾ ਬਣੇ ਸੀ। ਅਤੇ ਹਲਕੇ ਜੋ ਠੰਡੇ ਹੋ ਗਏ ਫਿਰ ਮੈਂ ਇਹਨਾਂ ਨੂੰ ਡੱਬਿਆਂ ਵਿੱਚ ਪਾ ਕੇ ਰੱਖ ਦੂੰਗੀ। ਨਹੀਂ ਜੇ ਬਾਹਰ ਇੱਦਾਂ ਖੁੱਲ੍ਹੇ ਪਏ ਰਹੇ ਕਾਫੀ ਟਾਈਮ ਤੱਕ ਫਿਰ ਇਹ ਸਲਾਬ ਜਾਣਗੇ। ਬਹੁਤ ਕਰਿਸਪ ਬਣੇ ਸੀਗੇ। ਬਾਕੀ ਘਰ ਘਰ ਜਦੋਂ ਆਪਾਂ ਦੇਸੀ ਘਿਓ ਦਾ ਮੋਨ ਪਾਉਂਦੇ ਹਾਂ, ਉਹਨਾਂ ਟੇਸਟ ਦਾ ਵੀ ਬਹੁਤ ਫਰਕ ਪੈ ਜਾਂਦਾ, ਬਹੁਤ ਟੇਸਟੀ ਲੱਗਦਾ ਫਿਰ ਦੇਸੀ ਘਿਓ ਦਾ ਮੋਨ ਪਾ ਕੇ। ਟਾਈਮ ਹੋ ਰਿਹਾ 11:45 ਦਾ, 11:45 ਹੋ ਗਏ। ਹੁਣ ਮੈਂ ਕਿਚਨ 'ਚ ਫ੍ਰੀ ਹੋ ਕੇ ਆਈ ਹਾਂ, ਕਿਚਨ ਸਾਫ਼ ਕਰਕੇ, ਸਾਰੇ ਭਾਂਡੇ ਸਾਫ਼ ਕਰਕੇ ਹੁਣ ਆਈ ਹਾਂ ਰੂਮ ਵਿੱਚ। ਬਾਹਰੋਂ ਕੱਪੜੇ ਲੈ ਕੇ ਆਈ ਉਤਾਰ ਕੇ, ਕੁਛ ਤਾਂ ਮੈਂ ਪਹਿਲਾਂ ਉਤਾਰ ਗਈ ਸੀ, ਸਾਂਭ ਗਈ ਸੀ ਕੱਪੜੇ, ਅਤੇ ਕੁਛ ਹਜੇ ਰਹਿੰਦੇ ਸੀ, ਉਹ ਹੁਣ ਉਤਾਰ ਕੇ ਲੈ ਕੇ ਆਈ ਹਾਂ। ਇਹ ਸਾਰੇ ਕੱਪੜੇ ਸੰਭਾਲ ਲੂੰਗੀ, ਸੰਭਾਲ ਕੇ ਫਿਰ ਮੈਂ ਨਹਾਉਣੀ ਆ, ਰੈਸਟ ਕਰਦੀ ਹਾਂ ਦੁਪਹਿਰੇ। ਦੁਪਹਿਰ ਦਾ ਖਾਣਾ ਬਣਿਆ ਪਿਆ, ਰੋਟੀ ਵੀ ਬਣੀ ਪਈ ਹੈ, ਸਬਜ਼ੀ ਬਣੀ ਹੈ, ਬਸ ਚੱਕ ਕੇ ਗਰਮ ਕਰਕੇ ਖਾਣਾ ਹੀ ਆ।
ਆਹ ਕੁਛ ਚੱਲਦਾ। ਗਰਮੀ ਬਹੁਤ ਜ਼ਿਆਦਾ, cooking ਕਰਨ ਦਾ ਤਾਂ ਮੈਨੂੰ ਬਹੁਤ ਸ਼ੌਂਕ ਆ, ਬਹੁਤ ਵਧੀਆ ਲੱਗਦਾ cooking ਕਰਨਾ। ਬਸ ਥੋੜ੍ਹਾ ਜਿਹਾ ਨਾ ਗਰਮੀ ਕਰਕੇ ਪਰੇਸ਼ਾਨੀ ਆਉਂਦੀ ਹੈਗੀ, ਹੋਰ ਕੋਈ ਗੱਲ ਨਹੀਂ ਹੈਗੀ। ਬਾਕੀ ਜਦੋਂ ਆਪਾਂ ਇਕੱਲੇ ਇਕੱਲੇ ਹੁੰਦੇ ਹਾਂ ਤਾਂ ਥੋੜ੍ਹਾ ਜਿਹਾ ਟਾਈਮ ਵੱਧ ਲੱਗ ਜਾਂਦਾ, ਦੋ ਜਣਿਆਂ ਨਾਲ ਐਂ ਹੁੰਦਾ ਵੀ ਚਲੋ ਟਾਈਮ ਘੱਟ ਲੱਗਦਾ, ਵੰਡੇ ਵੰਡੇ ਜਿਹਾ ਕੰਮ ਹੋ ਜਾਂਦਾ। ਇਕੱਲੇ ਬੰਦੇ ਨੂੰ ਐਂ ਟਾਈਮ ਲੱਗ ਜਾਂਦਾ। ਬਣਾ ਤਾਂ ਮੈਂ ਸਵੇਰੇ ਦਿੰਦੀ, ਪਰ ਸਵੇਰੇ ਘਰ ਦੇ ਕੰਮ ਹੋ ਜਾਂਦੇ ਨੇ ਆਪਣੇ, ਖਾਣਾ ਦਾਣਾ ਡੇਲੀ ਵਾਲਾ ਹੋ ਜਾਂਦਾ, ਡੇਲੀ ਵਾਲੀ ਡਸਟਿੰਗ ਹੋ ਜਾਂਦੀ, ਥੋੜ੍ਹੀ ਬਹੁਤ ਚੱਕ ਧਰ ਹੋ ਜਾਂਦੀ ਆ ਇਸ। ਪਰ ਫਿਰ ਵੀ ਮੈਂ ਕਿਚਨ ਦਾ ਕੰਮ ਆਪਣਾ ਖਾਣਾ ਖਾਣ ਸਾਰ, ਫੁਲਕੇ ਬਣਾਉਣ ਸਾਰ ਮੈਂ ਆਟਾ ਗੁੰਨ ਲਿਆ ਸੀ, ਨਾਲ ਦੀ ਨਾਲ ਤਿਆਰੀ ਸ਼ੁਰੂ ਕਰ ਲਈ ਸੀ, ਨਹੀਂ ਮੈਂ ਹੋਰ ਲੇਟ ਹੋ ਜਾਂਦੀ। ਜੇ ਹੋਰ ਮੈਂ ਵੇਟ ਕਰਦੀ ਵੀ ਹੈਲਪਰ ਪੋਚਾ ਲਾਊਗੀ, ਕਿਚਨ ਸਾਫ਼ ਕਰੂੰਗੀ। ਬਸ ਕੱਲਾ ਕਾਊਂਟਰ 'ਤੇ ਕੱਪੜਾ ਮਾਰ ਕੇ ਮੈਂ ਆਟਾ ਗੁੰਨ ਲਿਆ ਸੀਗਾ, ਕਿਉਂਕਿ ਪਤਾ ਸੀ ਗਰਮੀ ਬਹੁਤ ਆ, ਰੈਸਟ ਵੀ ਕਰਨਾ, ਟਾਈਮ ਮੱਲੋ ਮੱਲੀ ਲੱਗ ਜਾਂਦਾ ਹੁੰਦਾ ਗਾ। ਚਲੋ ਜੀ, ਹੁਣ ਬਸ ਕੱਪੜੇ ਸਾਂਭ ਕੇ ਮੈਂ ਨਹਾ ਲਾਂ। ਟਾਈਮ ਹੋ ਰਿਹਾ 3:15 ਦਾ ਅਤੇ ਮੈਂ ਕੱਪੜੇ ਪ੍ਰੈਸ ਕਰਕੇ ਹਟੀ ਹਾਂ। ਪ੍ਰੈਸ ਵੀ ਇੱਥੇ ਪਏ ਆ, ਕੱਪੜੇ ਵੀ ਇੱਥੇ ਪਏ ਨੇ, ਕੱਪੜੇ ਚੱਕ ਕੇ ਅਲਮਾਰੀ ਵਿੱਚ ਰੱਖਣੇ ਨੇ। ਅਤੇ ਦਵਿੰਦਰ ਦੀ ਕਾਲ ਆ ਗਈ, ਕਹਿੰਦੇ ਮੈਂ ਆਉਣਾ ਘਰੇ 10 ਮਿੰਟਾਂ 'ਚ, ਅਤੇ ਫਿਰ ਕਰਦੇ ਹਾਂ ਚਾਹ। ਪਹਿਲਾਂ ਮੈਂ ਚਾਹ ਕਰਨ ਲੱਗੀ ਸੀ, ਫਿਰ ਉਹਨਾਂ ਦਾ ਫੋਨ ਆ ਗਿਆ। ਫਿਰ ਮੈਂ ਕਿਹਾ ਚਲੋ ਇਕੱਠੇ ਹੀ ਕਰਾਂਗੇ। ਉਹ ਕਹਿੰਦੇ ਮੈਂ ਵੀ ਚਾਹ ਪੀਊਂਗਾ ਕਿ ਫਿਰ ਇਕੱਠੇ ਕਰ ਲਾਂਗੇ ਚਾਹ। ਜੇ ਮੈਂ ਇਕੱਲੀ ਨੇ ਪੀਣੀ ਹੁੰਦੀ ਫਿਰ ਮੈਂ ਆਪਣੀ ਚਾਹ ਕਰ ਲੈਂਦੀ ਹਾਂ। ਜੋ ਉਹਨਾਂ ਦਾ ਆਉਣ ਦਾ ਟਾਈਮ ਹੋਵੇ ਕਿਤੇ ਨੇੜੇ ਨੇੜੇ ਤੇੜੇ, ਫਿਰ ਮੈਂ ਉਹਨਾਂ ਦੀ ਵੇਟ ਕਰ ਲੈਂਦੀ ਹਾਂ। ਅਤੇ ਕੱਪੜੇ ਪ੍ਰੈਸ ਕਰਨ ਤੋਂ ਬਾਅਦ ਮੈਨੂੰ ਲੱਗਦਾ ਸ਼ਾਮ ਨੂੰ ਬਹੁਤ ਜ਼ਿਆਦਾ ਕੰਮ ਹੈ ਵੀ ਨਹੀਂ ਅਤੇ ਮੇਰੇ ਤੋਂ ਹੋਣਾ ਵੀ ਨਹੀਂ। ਉਹ ਮੈਂ ਬਾਥਰੂਮ ਡੀਪ ਕਲੀਨ ਕਰਨਾ ਸੀ ਆਪਣੇ ਵਾਲਾ, ਕਰਨਾ ਸਵੇਰੇ ਸੀ, ਸਵੇਰੇ ਨਹੀਂ ਟਾਈਮ ਲੱਗਿਆ, ਫਿਰ ਮੈਂ ਚੱਲ ਦੁਪਹਿਰ ਤੋਂ ਬਾਅਦ ਕਰੂੰਗੀ। ਪਰ ਹੁਣ ਮੈਂ ਥੱਕ ਗਈ, ਬਹੁਤ ਜ਼ਿਆਦਾ ਥੱਕੀ ਪਈ ਹਾਂ, ਥਕਾਵਟ ਬਹੁਤ ਹੋਈ ਪਈ ਹੈ ਅਤੇ ਹੁਣ ਨਹੀਂ ਵਾਸ਼ ਕਰਦੀ, ਸਵੇਰ 'ਤੇ ਪੈਂਡਿੰਗ ਰੱਖੂੰਗੀ ਉਹ ਵਾਲਾ ਕੰਮ। ਅਤੇ ਸਬਜ਼ੀ ਸ਼ਾਮ ਦੀ ਪਈ ਆਲੂ ਬੈਂਗਣ ਮੇਰੇ ਕੋਲੇ, ਪਰ ਜੇ ਸਾਰਿਆਂ ਦੀ ਯੈਸ ਹੋਈ ਵੀ ਖਾ ਲਾਂਗੇ ਫਿਰ ਠੀਕ ਹੈ, ਜੇ ਵਿੱਚ ਇੱਕ ਅੱਧੇ ਨੇ ਕਹਿ ਤਾ ਵੀ ਖਾਣੀ ਨਹੀਂ, ਫਿਰ ਨਾਲ ਥੋੜ੍ਹੀ ਦਾਲ ਕਰ ਲੂੰਗੀ ਮੂੰਗੀ ਦੀ ਪਤਲੀ ਜਿਹੀ, ਜਾਂ ਫਿਰ ਨਾਲ ਖਿਚੜੀ ਕਰ ਲੂੰਗੀ। ਦੇਖਦੀ ਹਾਂ, ਕੁਛ ਹੋਰ ਆਪਸ਼ਨ ਫਿਰ ਰੱਖਣਾ ਪਊਗਾ ਨਾਲ। ਸਬਜ਼ੀ ਤਾਂ ਪਈ ਪਈ ਹੈ ਵੈਸੇ, ਨਾਲ ਦਾਲ ਜਾਂ ਖਿਚੜੀ ਦੀ ਆਪਸ਼ਨ ਹੋ ਜਾਊਗੀ। ਅਤੇ ਹੁਣ ਸ਼ਾਮ ਨੂੰ ਮੈਂ ਇੱਧਰ ਕਿਚਨ 'ਚ ਕਰਿਆ ਥੋੜ੍ਹਾ ਜਿਹਾ ਕੰਮ। ਇੱਕ ਤਾਂ ਮੈਂ ਚੀਨੀ ਪੀਸ ਕੇ ਰੱਖੀ ਸੀ, ਪੀਸੀ ਹੋਈ ਚੀਨੀ ਖਤਮ ਹੋ ਗਈ ਸੀ, ਚੀਨੀ ਪੀਸ ਕੇ ਰੱਖ ਲਈ ਸੀ। ਫਿਰ ਜਦੋਂ ਆਪਾਂ ਯੂਜ਼ ਕਰਨ ਲੱਗਦੇ ਨਾ, ਆਪਾਂ ਨੂੰ ਆਦਤ ਪੈ ਜਾਂਦੀ, ਫਿਰ ਉਹ ਚੀਜ਼ ਬਿਨਾਂ ਸਰਦਾ ਨਹੀਂ। ਇੱਧਰ ਭਿੰਡੀ ਬਣਾ ਲਈ ਥੋੜ੍ਹੀ ਜਿਹੀ, ਵੈਸੇ ਮੇਰੇ ਕੋਲ ਸਵੇਰ ਵਾਲੇ ਆਲੂ ਬੈਂਗਣੀ ਸਬਜ਼ੀ ਪਈ ਸੀ, ਪਰ ਦਵਿੰਦਰ ਨੇ ਨਹੀਂ ਖਾਣੀ ਸੀ, ਮੈਂ ਥੋੜ੍ਹੀ ਉਹਨਾਂ ਲਈ ਭਿੰਡੀ ਬਣਾ ਕੇ ਰੱਖਤੀ। ਅਤੇ ਇੱਧਰ ਡੱਬੇ ਵਿੱਚ ਮੈਂ ਨਾ ਬਿਸਕਿਟਸ ਦਾ ਪਾਊਡਰ ਬਣਾ ਕੇ ਰੱਖਿਆ, ਚਾਕਲੇਟ ਬਿਸਕਿਟਸ ਦਾ ਪਾਊਡਰ ਬਣਾਇਆ। ਸਵੇਰੇ ਮੈਂ ਕੇਕ ਬਣਾਉਂਗੀ, ਫਿਰ ਮੈਂ ਕਿਹਾ ਚਲੋ ਮੇਰਾ ਬਿਸਕਿਟਸ ਪਾਊਡਰ ਬਣਾਉਣ ਵਾਲਾ ਕੰਮ ਹੁਣੀ ਕਰ ਦਿੰਦੀ ਹਾਂ। ਅਤੇ ਇਹ ਪਾਊਡਰ ਆਪਾਂ ਮਹੀਨੇ ਤੱਕ ਵੀ ਸਟੋਰ ਕਰਕੇ ਰੱਖ ਸਕਦਾ, ਜਦੋਂ ਵੀ ਦਿਲ ਕਰੇ ਕੱਪ ਕੇਕਸ ਬਣਾ ਲਓ, ਕੇਕ ਬਣਾ ਲਓ। ਸਵੇਰੇ ਫਿਰ ਮੈਂ ਇਹਦਾ ਚਾਕਲੇਟ ਵਾਲਾ ਕੇਕ ਬਣਾਉਂਗੀ। ਲੋ ਜੀ, ਆਪਾਂ ਬਣਾ ਲਿਆ ਆਪਣਾ ਖਾਣਾ, ਫੁਲਕਾ ਖਾਂਦੇ ਹਾਂ। ਅਤੇ ਟਾਈਮ ਹੋ ਰਿਹਾ 7:03 ਦਾ, ਅਤੇ ਟਾਈਮ ਹੋ ਰਿਹਾ 7:03 ਦਾ। ਆਪਾਂ ਤਾਂ ਆਪਣਾ ਖਾਣਾ ਟਾਈਮ ਨਾਲ ਹੀ ਛਕ ਲੈਂਦੇ ਹਾਂ ਪ੍ਰਸ਼ਾਦਾ ਆਪਾਂ ਤਾਂ, ਅਤੇ ਹਜ਼ਮ ਜਲਦੀ ਆ ਜਾਂਦਾ।